ਜੀ ਜਿੱਦਾਂ ਕੀ ਤੁਹਾਨੂੰ ਪਤਾ ਹੈ ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਡਾਇਰੈਕਸ਼ਨਸ ਦਿੱਤੀ ਗਈਆਂ ਐ ਐਂਡ ਜੋ ਯੁਧ ਨਸ਼ਾ ਵਿਰੁੱਧ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ ਉਸ ਮੂਹਮ ਦੇ ਵਿੱਚ ਹੁਸ਼ਿਆਰਪੁਰ ਪੁਲਿਸ ਨੇ ਵੀ ਇੱਕ ਵਧੀਆ ਕੰਮ ਕੀਤਾ ਜਿਦੇ ਵਿੱਚ ਸਾਡੇ ਐਸਪੀ ਡੀ ਮੁਕੇਸ਼ ਜੀ ਡੀਐਸਪੀ ਡੀ ਸੁਖਮਿੰਦਰ ਸਿੰਘ ਇਨਚਾਰਜ ਸੀਆਈਏ ਇੰਸਪੈਕਟਰ ਗੁਦਬ੍ਰੀਥ ਇਹਨਾਂ ਦੀ ਟੀਮਸ ਨੂੰ ਅਚੀਬ ਉਪਲਬਧੀ ਮਿਲੀ ਹੈ ਇਹਨਾਂ ਨੇ ਇੱਕ ਨੈਟਵਰਕ ਨੂੰ ਅਨਰਥ ਕੀਤਾ ਜਿਹਦੇ ਵਿੱਚ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ ਅਸੀਂ ਇਹ ਮਾਰਚ ਮਹੀਨੇ ਦੇ ਵਿੱਚ ਇੱਕ ਐਫਆਈਆਰ ਦਰਜ ਕੀਤੀ ਸੀਗੀ 28 ਮਾਰਚ ਨੂੰ ਜਿਹਦੇ ਵਿੱਚ ਇੱਕ ਅਰਜਨ ਸ਼ਰਮਾ ਨਾਂ ਦੇ ਬੰਦੇ ਨੂੰ ਅਸੀਂ ਫੜਿਆ ਸੀਗਾ ਉਹਦੇ ਤੋਂ ਸਾਨੂੰ 270 ਗ੍ਰਾਮਸ ਆਫ ਹੈਰੋਇਨ ਬਰਾਮਦ ਹੋਈ ਸੀਗੀ ਜਦੋਂ ਇਹਨੂੰ ਪੁਚਕੀਚ ਦੇ ਵਿੱਚ ਰਿਮਾਂਡ ਤੇ ਲੈ ਕੇ ਇਨਵੈਸਟੀਗੇਸ਼ਨ ਕੀਤੀ ਤੇ ਫਰਦਰ ਸਾਨੂੰ ਸੱਤ ਬੰਦੇ ਅਸੀਂ ਹੋਰ ਨਾਮਿਨੇਟ ਕੀਤੇ ਇਹਦੇ ਵਿੱਚ ਜਿਹੜੇ ਸੱਤ ਬੰਦੇ ਸੀਗੇ ਇਹਦੇ ਵਿੱਚ ਇੱਕ ਆਕਾਸ਼ਦੀਪ ਹੈ ਆਸ਼ੂਤੋਸ਼ ਸ਼ਰਮਾ ਰਵਿੰਦਰ ਆਦੀਆ ਭਵਾਨੀ ਸਿੰਘ ਸੌਰਵ ਜਿੰਦਲ ਗੁਰਿੰਦਰ ਸਿੰਘ ਜਸਪ੍ਰੀਤ ਸਿੰਘ ਇਹ ਬੰਦੇ ਅਸੀਂ ਇਹਨਾਂ ਨੇ ਜੋ ਬੈਕਵਰਡ ਤੇ ਫਾਰਵਰਡ ਲਿੰਕੇजेस ਦੇ ਵਿੱਚ ਆਏ ਸੀ ਡਿਊਰਿੰਗ ਦੀ ਇਨਵੈਸਟੀਗੇਸ਼ਨ ਅਸੀਂ ਇਹਨਾਂ ਵਿੱਚੋਂ ਤਿੰਨ ਨੂੰ ਫੜ ਵੀ ਲਿਆ ਸੀ ਫਿਰ ਫਰਦਰ ਜਦੋਂ ਸਾਡੀ ਤਫ਼ਤੀਸ਼ ਜਾਰੀ ਸੀਗੀ ਅਸੀਂ ਇੱਕ ਹੋਰ ਬੰਦੇ ਨੂੰ 7 ਮਈ ਨੂੰ ਫੜਿਆ ਹੈਗਾ ਇਹਦਾ ਨਾਂ ਹੈਗਾ ਸਾਹਿਲਪ੍ਰੀਤ ਸਿੰਘ ਇਹਦੇ ਤੋਂ ਵੀ ਸਾਨੂੰ 149 ਗ੍ਰਾਮਸ ਆਫ ਹੈਰੋਇਨ ਬਰਾਮਦ ਹੋਈ ਸੀਗੀ ਤੇ ਅਸੀਂ ਇਹ ਪਰਚਾ ਸਦਰ ਥਾਣੇ ਦੇ ਵਿੱਚ ਦਰਜ ਕੀਤਾ ਸੀ। ਇਹਦੀ ਪੁੱਛਗਿੱਛ ਦੌਰਾਨ ਵੀ ਸਾਨੂੰ ਪਤਾ ਲੱਗਿਆ ਕਿ ਸੌਰਵ ਜਿੰਦਲ ਜੋ ਪਹਿਲਾਂ ਇੱਕ ਕੇਸ ਦੇ ਵਿੱਚ ਨਾਮਿਨੇਟ ਹੋਇਆ ਸੀ ਤੇ ਫੀਚਰ ਹੋਇਆ ਸੀਗਾ ਉਹ ਇਸ ਕੇਸ ਦੇ ਵਿੱਚ ਵੀ ਫੀਚਰ ਹੁੰਦਾ। ਤੇ ਅਸੀਂ ਇਹਦੀ ਵੀ ਤਫ਼ਤੀਸ਼ ਕਰ ਰਹੇ ਸੀਗੇ ਇਸੇ ਡਿਊਰੇਸ਼ਨ ਦੌਰਾਨ ਅਸੀਂ ਇੱਕ ਤੀਜਾ ਬੰਦਾ ਫੜਿਆ। ਉਹਦਾ ਨਾਮ ਹੈਗਾ ਹਿਮੰਤ ਇਹ ਹਿਮੰਤ ਬੰਦੇ ਨੂੰ ਜਦੋਂ ਫੜਿਆ ਇਹਦੇ ਤੋਂ ਸਾਨੂੰ ਇੱਕ ਇਲੀਗਲ ਕੰਟਰੀ ਮੇਡ ਵੈਪਨ ਮਿਲਿਆ ਸੀ ਇਹ 14 ਤਰੀਕ ਦੀ ਗੱਲ ਹੈਗੀ 14 ਮਈ ਨੂੰ ਇਹਦੇ ਤੋਂ 315 ਬੋਰ ਦਾ ਇੱਕ ਕੰਟਰੀ ਮੇਡ ਵੈਪਨ ਤੇ ਇੱਕ ਲਾਈਵ ਕਾਰਟ੍ਰਿਜ ਮਿਲਿਆ ਇਹਦੀ ਵੀ ਜਦੋਂ ਇੰਟਰੋਗੇਸ਼ਨ ਕੀਤੀ ਤੇ ਸਾਨੂੰ ਫੇਰ ਫੀਚਰ ਹੋਇਆ ਸੌਰਵ ਜਿੰਦਲ ਦਾ ਨਾਮ ਤੇ ਨਾਲ ਦੀ ਨਾਲ ਇਹ ਕਿਹਨੇ ਦੱਸਿਆ ਸਾਨੂੰ ਨੀਰਜ ਨੀਰਨ ਨੀਰਜ ਉਰਫ ਰਾਂਝਾ ਕਰਕੇ ਇੱਕ ਬੰਦਾ ਹੈ ਤਾਂ ਜਦੋਂ ਇਹ ਸਾਰੇ ਦੇ ਵਿੱਚ ਅਸੀਂ ਕਿਊਮੂਲੇਟਿਵਲੀ ਦੇਖਿਆ ਤੇ ਕਈ ਬੰਦੇ ਕਾਮਨ ਇਨ ਇਹਦੇ ਵਿੱਚ ਫੀਚਰ ਹੋ ਰਹੇ ਸੀਗੇ ਇਹਦਾ ਮਤਲਬ ਇਹਨਾਂ ਦਾ ਨੈਟਵਰਕ ਚੱਲ ਰਿਹਾ ਹੈ ਜੋ ਕਿ ਆਰਮਜ਼ ਦੇ ਵਿੱਚ ਵੀ ਹੈਗਾ ਤੇ ਡਰੱਗਸ ਦੇ ਵਿੱਚ ਵੀ ਹੈਗਾ ਜਦੋਂ ਅਸੀਂ ਫਰਦਰ ਕੀਤਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਪੈਸਾ ਨਸ਼ਾ ਤਸਕਰੀ ਨਾਲ ਇਹ ਇਕੱਠਾ ਕਰਦੇ ਸੀਗੇ ਉਹ ਪੈਸਾ ਇੱਕ ਜੋਤੀਪ੍ਰੀਤ ਨਾਂ ਦੇ ਬੰਦੇ ਨੂੰ ਇਹ ਹਿਮੰਤ ਤੇ ਰਾਂਧਾ ਜਿਹੜਾ ਇੱਕ ਫੀਚਰ ਹੋਇਆ ਸੀਗਾ ਜੋ ਅਸੀਂ ਪਰਚਾ ਦਰਜ ਕਰਨ ਤੋਂ ਬਾਅਦ ਉਹ ਇੱਕ ਜੋਤੀਪ੍ਰੀਤ ਨਾ ਦਾ ਬੰਦਾ ਹੈਗਾ ਉਹਨੂੰ ਪੈਸਾ ਦਿੰਦੇ ਸੀਗੇ ਅਸੀਂ ਜੋਤੀਪ੍ਰੀਤ ਜਿਹੜਾ ਬੰਦਾ ਹੈਗਾ ਉਹਨੂੰ 16 ਤਰੀਕ ਨੂੰ ਫੜਿਆ ਤੇ ਉਹਦੇ ਤੋਂ ਸਾਨੂੰ ਇੱਕ ਗੱਡੀ ਵੀ ਰਿਕਵਰ ਹੋਈ ਹੈ ਤੇ ਨਾਲ 5,10,000 ਰੁਪਏ ਕੈਸ਼ ਤੇ ਇੱਕ ਕੰਟਰੀ ਮੇਡ ਵੈਪਨ 32 ਬੋਲ ਉਹ ਵੀ ਇਹਦੇ ਤੋਂ ਬਰਾਮਦ ਹੋਇਆ ਜਦੋਂ ਅਸੀਂ ਇਹਦੀ ਪੁੱਛਗਿੱਛ ਕੀਤੀ तू पता लग्या कि ज्योतिप्रीत है ये नीरज रांझा हेमंत वर्गिया तो पैसा कट्ठा करके एक यूएसए के बंद बैठा है आकाश चौहानी पैसा भेजते हवाले राही एंड फरदर वो जो सीगा, जो सौरव जिंदल जो कॉमन थ्रेड है पैसा पहुंचता तो अच्छी इन्हों ने उपलब्धि हासिल की है कि फर्दर कई डॉट सिले ਇਹਨਾਂ ਨੇ ਵੱਖ-ਵੱਖ ਕਿਤੇ ਵਿੱਚ ਆਰਮਸ ਮਿਲਿਆ ਕਿਤੇ ਨਾਰਕੋਟਿਕਸ ਮਿਲਿਆ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਤੇ ਟੋਟਲ ਇਸ ਨੈਟਵਰਕ ਦੇ ਵਿੱਚ ਜੋ ਕਿ ਅਸੀਂ ਹਵਾਲਾ ਨੈਟਵਰਕ ਵੀ ਕਹਿ ਸਕਦੇ ਹਾਂ ਉਹਨੂੰ ਅਨਰਥ ਕੀਤਾ ਹੈ ਜੋ ਪੈਸਾ ਜਾਂਦਾ ਸੀਗਾ ਤੇ ਟੋਟਲ 3 ਐਫਆਈਆਰ ਦਰਜ ਹੋਏ ਜਿਦੇ ਵਿੱਚ 270 ਗ੍ਰਾਮ ਇੱਕ ਹੈਰੋਇਨ ਤੇ 149 ਗ੍ਰਾਮ ਹੈਰੋਇਨ 5,10,000 ਰੁਪਏ ਡਰਗ ਮਨੀ ਇੱਕ ਕ੍ਰੇਟਾ ਗੱਡੀ ਤੇ ਦੋ ਇਲੀਗਲ ਕੰਟਰੀ ਮੇਡ ਵੈਪਨ ਤੇ ਲਾਈਵ ਕੈਟਰੀਜਸ ਮਿਲੇ ਇਦੇ ਵਿੱਚ ਸੀਗੇ ਤੇ 30 ਐਫਾਇਰਸ ਹੁੰਦੀਆਂ ਆ ਅਲੱਗ-ਅਲੱਗ ਬੰਦੇ ਫੀਚਰ ਹੁੰਦੇ ਆ ਤੇ ਉਹਨਾਂ ਵਿੱਚੋਂ ਕਾਮਨ ਥ੍ਰੈਡ ਲੱਭਿਆ ਜਾਂਦਾ ਸਮ ਪੀਪਲ ਆਰ ਸਿਟਿੰਗ ਅਬਰਾਡ ਤੇ ਇੱਥੋਂ ਅਕਾਊਂਟਸ ਰਾਹੀਂ ਤੋਂ ਪੈਸੇ ਭੇਜਦੇ ਨਹੀਂ ਸੀਗੇ ਇਹ ਕੈਸ਼ ਹੀ ਭੇਜਦੇ ਸੀਗੇ ਐਂਡ ਉਹ ਕਰੰਸੀ ਦੇ ਵਿੱਚ ਕਨਵਰਟ ਹੋ ਕੇ ਜਾਂਦਾ ਸੀਗਾ ਤੋਂ ਅਸੀਂ ਹਾਲ ਕੀ ਜਿਹੜੇ ਹੋਰ ਇਹਨੂੰ ਡੀਟੇਲ ਦੇ ਵਿੱਚ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਸੋ ਥੈਟ ਸਾਰਾ ਕਸਾਰਾ ਨੈਟਵਰਕ ਅਨਰਥ ਹੋ ਸਕੇ ਕਾਕੀ ਤੁਲੇ ਕੀਆ ਇਹ ਜੀ ਸੌਰਵ ਜਿੰਦਲ ਜਿਹੜਾ ਹੈਗਾ ਉਹ ਮਾਸਟਰਮਾਈਂਡ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਕਾਫੀ ਬੰਦੇ ਨੂੰ ਨਾਮਿਨੇਟ ਕਰ ਚੁੱਕੇ ਹਾਂ ਇਸ ਪੂਰੀ ਮੁਹਿੰਮ ਜਿਹੜਾ ਇਹ ਡਿਫਰੈਂਟ ਪਰਚੇ ਹੋਏ ਆ ਇਹਦੇ ਵਿੱਚ 10 ਤੋਂ 12 ਬੰਦੇ ਆਲਰੇਡੀ ਫੀਚਰ ਹੋ ਚੁੱਕੇ ਆ ਤੇ 7 ਬੰਦੇ ਅਸੀਂ ਅਰੈਸਟ ਕਰ ਚੁੱਕੇ ਆ ਕੁਝ ਬਾਹਰ ਬੈਠੇ ਹੈਗੇ ਕੁਝ ਸਾਡੇ ਕੋਲ ਹੋਰ ਵੀ ਲੀਡਸ ਹੈ ਉਹਨਾਂ ਤੇ ਵੀ ਅਸੀਂ ਵਰਕ ਕਰ ਰਹੇ ਆ ਬੈਕਵਰਡ ਫਾਰਵਰਡ ਲਿੰਕੇਜਸ ਤੇ ਸਬਜੈਕਟ ਹੈ ਨਾਮਿਨੇਟ ਤੇ ਨਾ ਮੈਂ ਤੁਹਾਨੂੰ ਲਾਈਨ ਦਿੰਦਾ ਅਗਰ ਹੋਏ ਜੀ ਜਿਹੜੇ ਨਾਮਿਨੇਟ ਹੈ ਇਹਦੇ ਵਿੱਚੋਂ ਦੋ ਤੋਂ ਸਾਨੂੰ ਪਤਾ ਲੱਗਿਆ ਹੈਗਾ ਜੋ ਅਬਰੋਡ ਬੈਠੇ ਨੇ ਜੀ ਇੱਕ ਤੋਂ ਜਿਹੜਾ ਇਹ ਆਕਾਸ਼ ਚੋਹਾਨ ਹੈਗਾ ਸੌਰਵ ਜਿੰਦਲ ਇਹ ਯੂਐਸਏ ਦੱਸ ਰਹੇ ਹੈਗੇ ਬਟ ਵੀ ਆਰ ਸਟਿਲ ਵੈਰੀਫਾਈਂਗ ਦਾ ਫੰਡਸ ਸਰ ਨੇ ਇਹਨੇ ਬੰਦੇ ਪੜ੍ਹਿਆ ਸਾਰਾ ਦੇ ਕੋਰਪੀ ਅਫੀਸਰ ਦਾ ਨਾਮ ਨਹੀਂ ਜੀ ਮੈਂ ਜਿੱਦਾਂ ਤੁਹਾਨੂੰ ਦੱਸਿਆ ਹਾਲ ਕੀ ਗੜੀ ਸਾਨੂੰ ਤਿੰਨ ਬੰਦਿਆਂ ਦਾ ਪਤਾ ਲੱਗਿਆ ਹੈਗਾ ਜਿਨ੍ਹਾਂ ਦੇ ਪਹਿਲਾਂ ਪਰਚੇ ਦਰਜ ਹੈ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਗੁਰਵਿੰਦਰ ਸਿੰਘ ਸੌਰਵ ਜਿੰਦਲ ਤੇ ਜਸਪ੍ਰੀਤ